ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ।
ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ ਫਿਰ ਆਉਣ ਵਾਲੇ ਸਮੇਂ 'ਚ ਦੇਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਸ਼ੈ- ਅਹ ਟਾਰਨੇਟ ਵਿਖੇ ਇੱਕ ਇਕੱਠ ਹੋਇਆ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਸ਼ੈਪਟਨ ਤੋਂ, ਜਲੌਂਗ ਤੋਂ ਅਤੇ ਜੋ ਆਸਟ੍ਰੇਲੀਆ ਦੀ ਜਥੇਬੰਦੀਆਂ ਨੇ ਯੂਥ ਫੈਡਰੇਸ਼ਨ ਦੀਆਂ, ਉਹ ਸਭ ਉਰੇ ਪਹੁੰਚੀਆਂ ਨੇ। ਇਹ ਇਕੱਠ ਜੋ ਜਲੌਂਗ ਦੇ ਵਿੱਚ ਆਪਣੇ ਸਿੰਘਾਂ ਦਾ ਮਸਲਾ ਚੱਲ ਰਿਹਾ ਹੈ ਬੈਨ ਦਾ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਚੁੱਕਾ ਹੈ ਵੀ ਉਹਨਾਂ ਤੇ ਬੈਨ ਜਲਦ ਤੋਂ ਜਲਦ ਹਟਾਇਆ ਜਾਵੇ, ਪਰ ਉਹ ਹਾਲੇ ਤੱਕ ਉਹ ਸੰਪੂਰਨ ਨਹੀਂ ਹੋਇਆ। ਤਾਂ ਸਾਡੀ ਇੱਥੋਂ ਜਲੌਂਗ ਦੀ ਕਮੇਟੀ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਸਿੰਘਾਂ ਦੇ ਉੱਤੋਂ ਬੈਨ ਹਟਾਇਆ ਜਾਵੇ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਹਾਲ ਕੀਤਾ ਜਾਵੇ। ਅਤੇ ਨੰਬਰ ਦੋ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕਮੇਟੀਆਂ ਬਣਨ ਸਾਰੇ ਗੁਰੂ ਘਰਾਂ 'ਚ ਜਲੌਂਗ ਦੇ ਵਿੱਚ ਵੀ, ਉਹ ਅੰਮ੍ਰਿਤਧਾਰੀ ਕਮੇਟੀ ਹੋਵੇ ਅਤੇ ਜੇ ਜਲੌਂਗ ਵਾਲੀ ਕਮੇਟੀ ਇਸ ਤੇ ਪੂਰਨ ਨਹੀਂ ਖੜੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਪੰਥਕ ਵੱਲੋਂ ਭਾਰਾ ਇਕੱਠ ਹੋਏਗਾ ਅਤੇ ਫਿਰ ਉਸ ਦੇ ਸਿੱਟੇ।